ਅੱਜ ਆਪਾਂ ਬਣਾਵਾਂਗੇ ਮੂੰਗ ਦਾਲ ਸਪਰਾਊਟਸ, ਜਿਹੜੇ ਕਿ ਤੁਸੀਂ weight ਘਟਾਉਣ 'ਚ ਵੀ ਯੂਜ਼ ਕਰ ਸਕਦੇ ਹੋ ਤੇ ਹੋਰ ਬਹੁਤ ਸਾਰੇ ਫਾਇਦੇ ਆ ਇਹਦੇ। ਤੁਸੀਂ ਇਹਨੂੰ ਸਲਾਦ ਦੀ ਤਰ੍ਹਾਂ ਜਾਂ ਫਿਰ ਉੱਦਾਂ ਸ਼ਾਮ ਸਵੇਰ ਦੀ ਭੁੱਖ ਲਈ ਯੂਜ਼ ਕਰ ਸਕਦੇ ਹੋ। ਕਿੱਦਾਂ ਬਣਾਉਣਾ, ਉਹ ਵੀ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਮੂੰਗ ਦਾਲ ਦੇ ਸਪਰਾਊਟ ਬਣਾਉਣ ਲਈ ਇੱਕ ਰਾਤ ਪਹਿਲਾਂ ਆਪਾਂ ਮੂੰਗੀ ਦੀ ਦਾਲ ਨੂੰ ਭਿਓ ਕੇ ਰੱਖਤਾ ਸੀ। ਦੂਜੇ ਦਿਨ ਆਪਾਂ ਪਤਲੇ ਕੱਪੜੇ ਦੇ ਵਿੱਚ ਪਾ ਲਵਾਂਗੇ ਇਹਨੂੰ ਤੇ 2-3 ਦਿਨ ਲਈ ਟੰਗ ਦੇਵਾਂਗੇ ਇਸ ਤਰ੍ਹਾਂ। ਜਦੋਂ ਇਹ ਪੁੰਗਰ ਗਏ, ਸਪਰਾਊਟ ਨਿਕਲ ਗਏ, ਉਸ ਟਾਈਮ ਤੇ ਆਪਾਂ ਇਹਨੂੰ ਜਿਹੜਾ ਖੋਲ ਲਵਾਂਗੇ। ਵਿੱਚ ਵਿੱਚ ਤੁਸੀਂ ਪਾਣੀ ਦਾ ਛਿੜਕਾਅ ਕਰਦੇ ਰਹਿਣਾ ਤਾਂ ਕਿ ਸੁੱਕੇ ਨਾ ਤੇ ਸਪਰਾਊਟ ਆ ਜਿਹੜੇ ਜਲਦੀ ਬਣ ਜਾਣ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਜੇ 2 ਦਿਨ ਤੋਂ ਵੱਧ ਵੀ ਲੱਗਦੇ ਨੇ ਤਾਂ ਠੰਡ ਦੇ ਵਿੱਚ ਜ਼ਿਆਦਾ ਟਾਈਮ ਲੱਗ ਜਾਂਦਾ, ਗਰਮੀ ਦੇ ਵਿੱਚ ਜਲਦੀ ਆ ਜਿਹੜੇ ਬਣ ਜਾਂਦੇ ਨੇ। ਤੁਸੀਂ ਵਿੱਚ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਆ ਜਿਹੜਾ ਛਿੜਕਦੇ ਰਹਿਣਾ। ਇਹ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ, ਪ੍ਰੋਟੀਨ ਦਾ ਖਜ਼ਾਨਾ ਹੁੰਦਾ ਹੈ। ਜਿਹੜੇ ਜਿੰਮ ਵਗੈਰਾ ਕਰਦੇ ਨੇ ਜਾਂ ਫਿਰ ਉੱਦਾਂ weight ਘਟਾਉਂਦੇ ਨੇ, ਉਹ ਬਹੁਤ ਜ਼ਿਆਦਾ ਮਤਲਬ ਇਸ ਨੂੰ ਯੂਜ਼ ਕਰਦੇ ਨੇ। ਤੁਸੀਂ ਚਾਹੋ ਇਹਨੂੰ ਇੱਦਾਂ ਵੀ ਇਹਦਾ ਸੈਲਡ ਆ ਜਿਹੜਾ ਬਣਾ ਕੇ ਖਾ ਸਕਦੇ ਹੋ, ਪਰ ਇਹ ਥੋੜ੍ਹਾ ਕੱਚਾਪਨ ਲੱਗੂਗਾ ਜੇ ਤੁਸੀਂ ਇੱਦਾਂ ਖਾਓਗੇ। ਇਸ ਲਈ ਆਪਾਂ ਇੱਕ ਦੋ ਉਬਾਲੀ ਆ ਜਿਹੜੀ ਉਹ ਦਵਾ ਲਵਾਂਗੇ ਤਾਂ ਕਿ ਥੋੜ੍ਹੇ ਸੌਫਟ ਹੋ ਜਾਣ ਤੇ ਖਾਣ 'ਚ ਟੇਸਟੀ ਲੱਗਣਾ। ਥੋੜ੍ਹਾ ਨੂਣ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਹੀ ਪਾ ਲਿਆ ਏ ਤੇ ਇਹਨੂੰ ਆਪਾਂ ਛਾਣ ਲਵਾਂਗੇ। ਇਸ ਤਰ੍ਹਾਂ ਕਰਨ ਨਾਲ ਥੋੜ੍ਹਾ ਟੇਸਟ ਵਧੀਆ ਹੋ ਜਾਂਦਾ ਹੈ ਤੇ ਖਾਣ 'ਚ ਵੀ ਟੇਸਟੀ ਲੱਗਦੇ ਨੇ ਤੇ ਬੱਚੇ ਕਈ ਵਾਰ ਨਖਰੇ ਜਿਹੇ ਕਰਦੇ ਨੇ, ਫਿਰ ਉਹ ਵੀ ਖਾ ਲੈਂਦੇ ਨੇਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਢ ਲਿਆ। ਹੁਣ ਇਹਦੇ ਵਿੱਚ ਜਿਹੜੀਆਂ ਵੀ ਸਬਜ਼ੀਆਂ ਤੁਹਾਡੇ ਕੋਲ ਅਵੇਲੇਬਲ ਹੈਗੀਆਂ ਨੇ, ਉਹ ਸਾਰੀਆਂ ਤੁਸੀਂ ਪਾ ਸਕਦੇ ਹੋ, ਜਾਂ ਕੋਈ ਫਰੂਟ ਪਾਉਣਾ ਹੈ ਉਹ ਵੀ ਪਾ ਸਕਦੇ ਹੋ, ਅਨਾਰ ਵਗੈਰਾ, ਸੇਬ ਵਗੈਰਾ। ਇਹਦੇ ਵਿੱਚ ਆਪਾਂ ਚਾਟ ਮਸਾਲਾ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ, 1 ਚਮਚ ਦੇ ਕਰੀਬ ਕਰ ਲਵਾਂਗੇ। ਨੂਣ ਆਪਾਂ ਸਾਦਾ ਪਾਇਆ ਹੋਇਆ ਸੀ, ਇਸ ਲਈ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਾਲਾ ਨੂਣ ਆ ਜਿਹੜਾ ਉਹ ਐਡ ਕਰ ਦੇਵਾਂਗੇ ਤਾਂ ਕਿ ਟੇਸਟ ਵਧੀਆ ਆਵੇ। ਹੋਰ ਆਪਾਂ ਇਹਦੇ ਵਿੱਚ ਭੁੰਨਿਆ ਹੋਇਆ ਜ਼ੀਰਾ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜਿਹੜਾ ਆਮਚੂਰ ਪਾਊਡਰ ਪਾਇਆ ਹੈ। ਤੁਸੀਂ ਇੱਕੋ ਹੀ ਚੀਜ਼ ਵੀ ਪਾ ਸਕਦੇ ਹੋ, ਚਾਟ ਮਸਾਲਾ ਜਾਂ ਆਮਚੂਰ ਪਾਊਡਰ, ਦੋਨਾਂ ਚੋਂ ਇੱਕ ਵੀ ਪਾ ਸਕਦੇ ਹੋ। ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਨਿਚੋੜ ਦੇਵਾਂਗੇ। ਜਿੰਨਾ ਕੁ ਖੱਟਾ ਪਸੰਦ ਆ, ਇੱਕ ਨਿੰਬੂ ਨਿਚੋੜਨਾ ਚਾਹੁੰਦੇ ਇੱਕ ਵੀ ਨਿਚੋੜ ਸਕਦੇ ਹੋ ਜਾਂ ਅੱਧਾ ਵੀ ਨਿਚੋੜ ਸਕਦੇ ਹੋ, ਜਿੰਨਾ ਕੁ ਖੱਟਾ ਪਸੰਦ ਆ, ਜਾਂ ਟੋਟਲੀ ਸਕਿੱਪ ਵੀ ਕਰ ਸਕਦੇ ਹੋ। ਹੁਣ ਇਹਦੇ ਵਿੱਚ ਮੈਂ ਕੱਟੇ ਹੋਏ ਪਿਆਜ਼, ਟਮਾਟਰ, ਤੁਸੀਂ ਖੀਰਾ ਵੀ ਪਾ ਸਕਦੇ ਹੋ, ਕੱਕੜੀ ਵੀ ਪਾ ਸਕਦੇ ਹੋ, ਉਬਲੇ ਹੋਏ ਮਟਰ ਵੀ ਪਾ ਸਕਦੇ ਹੋ, ਛੋਟੀਆਂ ਛੋਟੀਆਂ ਗਾਜਰਾਂ ਵੀ ਕੱਟ ਕੇ ਪਾ ਸਕਦੇ ਹੋ। ਜੋ ਵੀ ਸੀਜ਼ਨਲ ਸਬਜ਼ੀ ਤੁਹਾਨੂੰ ਮਿਲਦੀ ਆ, ਉਹ ਤੁਸੀਂ ਪਾ ਸਕਦੇ ਹੋ। ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਵਾਂਗੇ, ਇਹਦੇ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਜਿਹੜਾ ਟੇਸਟ ਆਊਗਾ, ਵਧੀਆ ਕਰਾਰਾ ਜਿਹਾ ਟੇਸਟ ਆਊਗਾ। ਤੁਸੀਂ ਚਾਹੋ ਸਕਿਪ ਵੀ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ, ਜਾਂ ਜਿਵੇਂ ਸਰਦੀ ਦੇ ਮੌਸਮ ਵਿੱਚ ਚੁਕੰਦਰ ਹੁੰਦਾ ਏ, ਥੋੜ੍ਹਾ ਕੱਦੂਕਸ।
ਕਰਕੇ ਉਹ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਟੇਸਟੀ ਸਪਰਾਊਟ ਦੀ ਆਪਣੀ ਚਾਟ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਇਹਨੂੰ ਜਦੋਂ ਮਰਜ਼ੀ ਸ਼ਾਮ ਸਵੇਰ ਇੰਜੋਏ ਕਰ ਸਕਦੇ ਹੋ ਜਾਂ ਸਵੇਰੇ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਥੋੜ੍ਹੇ ਸੇਬ ਵੀ ਪਏ ਸੀ, ਮੈਂ ਉਹਦੇ ਵਿੱਚ ਐਡ ਕਰ ਲਿਆ। ਇਹਦੇ ਨਾਲ ਖੱਟਾ ਮਿੱਠਾ ਜਿਹਾ ਟੇਸਟ ਆਉਂਦਾ ਹੈ, ਬਹੁਤ ਵਧੀਆ ਲੱਗਦਾ ਹੈ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Bye bye.